ਪੰਜਾਬ ਅੰਦਰ ਨਿਤ ਦਿਨ ਕ੍ਰਾਈਮ ਦੀਆਂ ਖਬਰਾਂ ਲਗਾਤਾਰ ਵਧੀਆਂ ਜਾ ਰਹੀਆਂ ਨੇ ਇੱਕ ਵੱਡੀ ਖਬਰ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਕਾਰ 'ਤੇ ਸਵਾਰ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ 'ਤੇ ਸਬਜ਼ੀ ਦੀ ਰੇੜੀ ਲਗਾਉਣ ਵਾਲਿਆਂ ਨਾਲ ਲੁੱਟ ਕੀਤੀ ਗਈ ਆ ਸਵੇਰੇ ਫਿਰੋਜ਼ਪੁਰ ਰੋਡ 'ਤੇ ਸਬਜ਼ੀ ਮੰਡੀ ਕੋਲ ਇੱਕ ਕਾਰ 'ਤੇ ਸਵਾਰ ਹੋ ਕੇ ਕੁਝ ਲੁਟੇਰਿਆਂ ਨੇ ਸਬਜ਼ੀ ਦੀ ਰੇੜੀ ਲਾਉਣ ਵਾਲੇ ਪ੍ਰਵਾਸੀਆਂ ਨੂੰ ਰਸਤਾ ਪੁੱਛਣ ਦੇ ਬਹਾਨੇ ਪਹਿਲਾਂ ਰੋਕਿਆ ਅਤੇ ਬਾਅਦ ਵਿੱਚ ਕਾਰ 'ਚ ਸਵਾਰ 5 ਲੋਕਾਂ ਨੇ ਉਹਨਾਂ ਦੇ ਉੱਪਰ ਬੰਦੂਕ ਤਾਣ ਕੇ ਅਤੇ ਉਹਨਾਂ ਦੇ ਨਾਲ ਖੜੇ ਮੌਜੂਦ ਲੋਕਾਂ ਦੇ ਵੱਲੋਂ ਜਿਹੜੇ ਹਾਲਾਤ ਮੌਕੇ ਤੇ ਬਣੇ ਉਹਨਾਂ ਨੂੰ ਦੇਖਦੇ ਹੋਏ ਮੌਕਾ ਦੇਖਦੇ ਹੋਏ ਉਹਨਾਂ ਦੇ ਉੱਪਰ ਸਿੱਧ ਤੌਰ ਤੇ ਦਬਿਸ਼ ਬਣਾਉਣ ਦੀ ਕੋਸ਼ਿਸ਼ ਕੀਤੀ ਜੇਬ ਚ ਪਈ ਇੱਕ ਪਿਸਤੌਲ ਕੱਢੀ ਗਈ ਇਸੇ ਸਮੇਂ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ 5000 ਦੀ ਨਗਦੀ ਅਤੇ ਦੂਸਰੇ ਵਿਅਕਤੀ ਦੇ ਕੋਲੋਂ 2720 ਰੁਪਏ ਦੀ ਨਗਦੀ ਲੁੱਟ ਕੇ ਇਹ ਮੌਕੇ ਤੋਂ ਫਰਾਰ ਹੋ ਗਏ ਦੱਸਦੀ ਇਸ ਘਟਨਾ ਤੋਂ ਬਾਅਦ ਇੱਕ ਬਾਈਕ ਸਵਾਰ ਪਿਉ ਪੁੱਤਰ ਨੂੰ ਵੀ ਉਹਨਾਂ ਦੇ ਵੱਲੋਂ ਰੋਕ ਕੇ ਕੁੱਟਮਾਰ ਕਰਨ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਦੋਂ ਕਿ ਉਹ ਭੱਜ ਰਹੇ ਸਨ ਤਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਆਪਣੀ ਤਕੜੀ ਤੇ ਭਾਰਤੋਲਣ ਵਾਲੇ ਲੋਹੇ ਦੇ ਵੱਟੇ ਨੂੰ ਗੱਡੀ ਪਿੱਛੇ ਮਾਰਿਆ ਗਿਆ ਤੇ ਇਸ ਦੌਰਾਨ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਫੜਿਆ ਜਾ ਸਕੇ ਪਰ ਗੱਡੀ ਦਾ ਸ਼ੀਸ਼ਾ ਟੁੱਟ ਗਿਆ ਤੇ ਉਹ ਮੌਕੇ ਤੋਂ ਭੱਜਣ ਦੇ ਵਿੱਚ ਸਫਲ ਰਹੇ ਤਾਂ ਇਸੇ ਘਟਨਾ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਫਿਲਹਾਲ ਪੀਟਾਂ ਦੇ ਬਿਆਨ ਲਿਖ ਕੇ ਪੁਲਿਸ ਵੱਲੋਂ ਬਣਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੱਸਦੇ ਕਿ ਇਦਾਂ ਦੀਆਂ ਘਟਨਾਵਾਂ ਸੂਬੇ ਦੇ ਵਿੱਚ ਲਗਾਤਾਰ ਵਾਧੀਆਂ ਜਾ ਰਹੇ ਨੇ ਇਸ ਮਾਮਲੇ ਬਾਬਤ ਜਿਹੜੇ ਲੋਕ ਸ਼ਿਕਾਰ ਹੋਏ ਨੇ ਇਸ ਘਟਨਾ ਦਾ ਉਹਨਾਂ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਸਰਪਤ ਸਾਬ ਜਾ ਰਹੇ ਤੇ ਤੋਂ ਗੱਡੀ ਮਾਰੂਤੀ ਵਾਲੇ ਰੋਕ ਕੇ और उसके बोले फिरोज पर जाना हमको मंडी सब्जी मंडी सब्जी मंडी जाने के बाद पांच बंदे उतर के पीछे वाले फड़ लिया उसको बाद दो ने उसको फड़ लिया तीन मेरे फड़ लिया तो उसके पीछे वाले पांच हजार रूपये निकाल लिए और सत्ताईस बीस रूपये मेरे दिखा लिए और मोबाइल निकाल गए दाना मंडी के लिए भाग गए आगे सीधे उनके पास उसके पास मुड़ के आए था मुड़ के आने के बाद फिर दो भाई को उनको पे पत्र जा रहे थे उनको फिर मुड़ के कूटा गया और पिस्तौल उनके पास है इतना बड़ा खट्टा है उनके पास चाकुआ है

लोहे का लोहे का बट्टा लोहे का बट्टा आपके पास कहाँ से आ गया जो लोहे नहीं अपने जो तोल के लिए रखते हैं तोलते हुए वाला अच्छा जो कंडे में तोलते हुए वो वाला बट्टा वो वाला बट्टा कार के कार से पीछे, पीछे, पीछे मारा शीशे में अच्छा तो शीशा शीशा उसका टूटा हुआ है गाड़ी का शीशा भी वहाँ पड़ा है अच्छा ਪੰਜਾਬ ਅੰਦਰ ਨਿਤ ਦਿਨ ਕ੍ਰਾਈਮ ਦੀਆਂ ਖਬਰਾਂ ਲਗਾਤਾਰ ਵਧੀਆਂ ਜਾ ਰਹੀਆਂ ਨੇ ਇੱਕ ਵੱਡੀ ਖਬਰ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਕਾਰ 'ਤੇ ਸਵਾਰ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ 'ਤੇ ਸਬਜ਼ੀ ਦੀ ਰੇੜੀ ਲਗਾਉਣ ਵਾਲਿਆਂ ਨਾਲ ਲੁੱਟ ਕੀਤੀ ਗਈ ਆ ਸਵੇਰੇ ਫਿਰੋਜ਼ਪੁਰ ਰੋਡ 'ਤੇ ਸਬਜ਼ੀ ਮੰਡੀ ਕੋਲ ਇੱਕ ਕਾਰ 'ਤੇ ਸਵਾਰ ਹੋ ਕੇ ਕੁਝ ਲੁਟੇਰਿਆਂ ਨੇ ਸਬਜ਼ੀ ਦੀ ਰੇੜੀ ਲਾਉਣ ਵਾਲੇ ਪ੍ਰਵਾਸੀਆਂ ਨੂੰ ਰਸਤਾ ਪੁੱਛਣ ਦੇ ਬਹਾਨੇ ਪਹਿਲਾਂ ਰੋਕਿਆ ਅਤੇ ਬਾਅਦ ਵਿੱਚ ਕਾਰ 'ਚ ਸਵਾਰ 5 ਲੋਕਾਂ ਨੇ ਉਹਨਾਂ ਦੇ ਉੱਪਰ ਬੰਦੂਕ ਤਾਣ ਕੇ ਅਤੇ ਉਹਨਾਂ ਦੇ ਨਾਲ ਖੜੇ ਮੌਜੂਦ ਲੋਕਾਂ ਦੇ ਵੱਲੋਂ ਜਿਹੜੇ ਹਾਲਾਤ ਮੌਕੇ ਤੇ ਬਣੇ ਉਹਨਾਂ ਨੂੰ ਦੇਖਦੇ ਹੋਏ ਮੌਕਾ ਦੇਖਦੇ ਹੋਏ ਉਹਨਾਂ ਦੇ ਉੱਪਰ ਸਿੱਧ ਤੌਰ ਤੇ ਦਬਿਸ਼ ਬਣਾਉਣ ਦੀ ਕੋਸ਼ਿਸ਼ ਕੀਤੀ ਜੇਬ ਚ ਪਈ ਇੱਕ ਪਿਸਤੌਲ ਕੱਢੀ ਗਈ ਇਸੇ ਸਮੇਂ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ 5000 ਦੀ ਨਗਦੀ ਅਤੇ ਦੂਸਰੇ ਵਿਅਕਤੀ ਦੇ ਕੋਲੋਂ 2720 ਰੁਪਏ ਦੀ ਨਗਦੀ ਲੁੱਟ ਕੇ ਇਹ ਮੌਕੇ ਤੋਂ ਫਰਾਰ ਹੋ ਗਏ ਦੱਸਦੀ ਇਸ ਘਟਨਾ ਤੋਂ ਬਾਅਦ ਇੱਕ ਬਾਈਕ ਸਵਾਰ ਪਿਉ ਪੁੱਤਰ ਨੂੰ ਵੀ ਉਹਨਾਂ ਦੇ ਵੱਲੋਂ ਰੋਕ ਕੇ ਕੁੱਟਮਾਰ ਕਰਨ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਦੋਂ ਕਿ ਉਹ ਭੱਜ ਰਹੇ ਸਨ ਤਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਆਪਣੀ ਤਕੜੀ ਤੇ ਭਾਰਤੋਲਣ ਵਾਲੇ ਲੋਹੇ ਦੇ ਵੱਟੇ ਨੂੰ ਗੱਡੀ ਪਿੱਛੇ ਮਾਰਿਆ ਗਿਆ ਤੇ ਇਸ ਦੌਰਾਨ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਫੜਿਆ ਜਾ ਸਕੇ ਪਰ ਗੱਡੀ ਦਾ ਸ਼ੀਸ਼ਾ ਟੁੱਟ ਗਿਆ ਤੇ ਉਹ ਮੌਕੇ ਤੋਂ ਭੱਜਣ ਦੇ ਵਿੱਚ ਸਫਲ ਰਹੇ ਤਾਂ ਇਸੇ ਘਟਨਾ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਫਿਲਹਾਲ ਪੀਟਾਂ ਦੇ ਬਿਆਨ ਲਿਖ ਕੇ ਪੁਲਿਸ ਵੱਲੋਂ ਬਣਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਾਜ ਦੇ ਕਿ ਇੰਦਾਂ ਦੀਆਂ ਘਟਨਾਵਾਂ ਸੂਬੇ ਦੇ ਵਿੱਚ ਲਗਾਤਾਰ ਵਾਧੀਆਂ ਜਾ ਰਹੇ ਨੇ ਇਸ ਮਾਮਲੇ ਬਾਬਤ ਜਿਹੜੇ ਲੋਕ ਸ਼ਿਕਾਰ ਹੋਏ ਨੇ ਇਸ ਘਟਨਾ ਦਾ ਉਹਨਾਂ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ इसम साहब जा रहे थे गाड़ी मारुति वाले रोक के और उसके बोले फरोज पर जाना हमको मंडी सब्जी मंडी सब्जी मंडी जाने के बाद पांच बंदे उतर के पीछे वाले फड़ लिया उसको बाद दो लिया तीन मेरे फड़ लिया तो उसके पीछे वाले पाँच हजार रूपये लिख लिए और सताईस सौ बीस रूपये मेरे लिखा लिए और मोबाइल निकाल लिया मेरा आगे फिर क्या आगे क्या फिर भाग गए दाला मंडी के लिए भाग गए आगे सीधे उनके पास उसके पास मुड़ के आये था मुड़ के आने के बाद फिर दो भाई को उनके पे पत्र जा रहे थे उनको फिर के गया। और पिस्तौल उनके पास है इतना बड़ा खट्टा है तो उनके पास। हुआ है पूरी पेटी फूला है उनके पास ओरिजिनल रिवाल्वर है तो फिर आपने कोई शिकायत किसी को दिया शिकायत कुछ था सतीश बाबू जी से कहा उन्होंने फिर पुलिस हो गई पे पुलिस आई थी पे दारा मंडी मंडी की सब्जी मंडी फिर उन्होंने इंक्वारी की था उन्होंने कहा ठीक है जाइए आप नंबर बंद करा दिया अपना तो आपने वहाँ पे वो उस, उसको जो है कौन सा क्या बट्टा क्या मारा लोहे का लोहे का बट्टा लोहे का बट्टा आपके पास कहा गया जो लोग अच्छा जो कंडे में तोलते वो वाला बट्टा बट्टा मारा शीशे में अच्छा तो शीशा शीशा उसका टूटा हुआ है गाड़ी का शीशा भी वहाँ पड़ा है अच्छा चलो